ਉਹ ਇੱਥੇ ਤੱਕ ਹੁੰਦੇ ਆ। ਮੇਨ ਚੀਜ਼ ਤੁਹਾਡਾ ਬੈਲੈਂਸ ਹੈ, ਇਹਨੇ ਕੰਮ ਕਰਨਾ।
ਠੀਕ ਹੈ ਬਾਈ।
ਲਗਾਮ ਦੀ ਤਾਂ ਉਹਨੂੰ ਲੋੜ ਨਹੀਂ ਪੈਂਦੀ, ਲਗਾਮ ਤਾਂ ਇਹਨੂੰ ਸਭ ਦੁੱਖ। ਜੇ ਆਪਾਂ ਬਾਹਲੀ ਖਿੱਚੀ ਜਾਂਦੇ ਹਾਂ, ਐਂ ਕਰੀ ਜਾਂਦੇ ਨੇ, ਇਹ ਨਹੀਂ ਕਰਨਾ ਚਾਹੀਦਾ। ਲੋਕ ਕਹਿੰਦੇ ਨਾ ਐਂ ਕਰੀ ਜਾਂਦੇ ਹੁੰਦੇ ਆ, ਉਹ ਮਾੜਾ ਗਾ।
ਠੀਕ ਹੈ।
ਇਹਨੂੰ ਕੀ ਪਤਾ ਲੱਗੇ ਜੇ ਘੋੜੇ ਨੂੰ ਤੁਸੀਂ ਲਗਾਮ ਕਰ ਲੈਣਾ, ਠੀਕ ਹੈ ਨਾ, ਵੀ ਹਿੱਲ ਜੁਲ ਨਾ ਕਰੇ। ਜਦੋਂ ਨੇੜੇ ਜਾਏਗਾ ਘੋੜੀ ਨੂੰ ਪਤਾ ਲੱਗ ਜੂ ਮੇਰੇ ਉੱਤੇ ਚੜੂਗਾ।
ਹਾਂਜੀ ਹਾਂਜੀ ਬਾਈ।
ਘੋੜਾ ਕੋਈ ਵੀ ਆ, ਉਹ ਦੂਰ ਰੱਖੋ। ਪਹਿਲਾਂ ਤਾਂ ਉਹਨੂੰ ਆਹ ਲਗਾਮ ਨੂੰ ਸੈੱਟ ਕਰ ਲੈਣਾ, ਠੀਕ ਹੈ ਨਾ। ਜਿਵੇਂ ਹੁਣ ਆਪਣੀ ਆਹ ਲਗਾਮ ਆ, ਇਹ ਪਹਿਲਾਂ ਉਧਰੋਂ ਜਾ ਕੇ ਨਹੀਂ, ਬਸ ਲੱਗ ਗਿਆ ਨਾ ਪਤਾ ਇਹਨੂੰ।
ਹਾਂਜੀ ਹਾਂਜੀ ਬਾਈ।
ਇਹਦੇ ਵਿੱਚ ਆਹ ਪੈਰ ਇੱਥੇ ਪਾਉਣਾ ਹੁੰਦਾ ਇਦਾਂ।
ਠੀਕ ਹੈ।
ਜੇ ਤੂੰ ਉਧਰ ਨੂੰ ਜਾਏਗਾ, ਕਈ ਵਾਰੀ ਘੋੜੇ ਹੁੰਦੇ ਨੇ ਉਹ ਲੱਤ ਮਾਰ ਦਿੰਦੇ ਹੁੰਦੇ ਆ।
ਖੱਬਾ ਪੈਰ ਪਾਉਣਾ, ਖੱਬਾ। ਹੈ ਬਾਈ।
ਕਾਲੂ ਸਾਡੇ ਕੋਲ 3 ਦਿਨ ਪਹਿਲਾਂ ਆਏ। ਕਾਲੂ ਕਿਵੇਂ ਲੱਗਦਾ ਤੂੰ 3 ਦਿਨ ਪਹਿਲਾਂ ਆਇਆ ਸੀਗਾ?
ਹਾਂ ਬਾਈ ਕਾਲੂ, ਕਿਵੇਂ ਫੀਲਿੰਗ ਆ ਬਾਈ ਕਾਲੇ?
ਬਾਈ ਨਜ਼ਾਰਾ ਪੂਰਾ ਦੇਖੀ ਤੂੰ ਸੁੱਖ।
ਦੇਖੀ ਬਾਈ,
ਤੂੰ ਦੋ ਕੁ ਦਿਨ ਆਈ, ਫਿਰ ਤੀਜੇ ਦਿਨ ਨੂੰ ਆਪ ਹੀ ਭਜਾਵੇਂਗਾ।
ਤੇ ਪਹਿਲੇ ਦਿਨ ਇਹ ਹੌਲੀ ਹੌਲੀ, ਅੱਜ 3 ਤੋਂ 4 ਦਿਨ ਹੋ ਗਏ ਇਹਨੂੰ ਸਵਾਰੀ ਕਰਦੇ ਨੂੰ, ਵਧੀਆ ਹੋ ਗਿਆ, ਇੰਪਰੂਵ
ਦੇਖੀ ਜਾਵੇਂ ਪੂਰਾ
ਅੱਜ
ਹੋ ਗਿਆ।
ਬਲੌਗ ਐਨ ਸਿਰਾ ਗੱਲਬਾਤ ਕਰਨੀ ਆ।
ਪੰਜਵਾਂ।
ਅੱਜ ਪੰਜਵਾਂ ਦਿਨ ਆ, ਵੇਖ ਲੈ ਕੰਟੀਨਿਊਸਲੀ ਆ ਰਿਹਾ ਹੈਗਾ ਇਹ।
ਹਾਂ ਹਾਂ
ਹਾਂ ਵੀ ਮੁੰਡਿਆ, ਤਿਆਰੀ ਆ?
ਹਾਂ ਹਾਂ ਬਾਈ, ਸ਼ੁਰੂ ਹੋਈ ਜਾਣਾ ਖੇਤਾਂ 'ਚ ਬਾਈ।
ਬਸ ਠੀਕ ਆ, ਓਕੇ, ਚੜ੍ਹਦੀ ਕਲਾ ਪੂਰੀ। ਬਸ ਹੁਣ ਤੇਰਾ ਸ਼ੂਟ ਕਰਨਾ ਖੇਤ ਦੇ ਵਿੱਚ।
ਮੰਗਰ ਬਾਈ, ਤੂੰ ਮੰਗਰ ਹੋ
ਕੋਈ ਗੱਲ ਨਹੀਂ, ਕੋਈ ਗੱਲ
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਮੈਂ ਤੁਹਾਡਾ Sukh Kurar। ਹਾਂਜੀ, ਅੱਜ ਆਪਾਂ ਆਏ ਹਾਂ ਸਾਪੇ ਪਿੰਡ ਤੇ ਘੋੜਿਆਂ ਨਾਲ ਸ਼ੂਟ ਕਰਾਂਗੇ। ਆਪਾਂ ਘੋੜਿਆਂ ਨਾਲ ਵੀਡੀਓ ਬਣਾਉਣੇ ਆ ਤੇ ਬਾਈ ਕੋਲ ਪਹੁੰਚੇ ਆ, ਸਤਨਾਮ ਬਾਈ ਕੋਲ। ਆਜੋ ਫਿਰ ਗੱਲਬਾਤ ਕਰਦੇ ਆ।
ਨੀਲਾ ਨੀਲਾ ਘਰੇ
ਲਓ ਬਾਈ,
ਬਾਣਾ ਹੀ ਪਿਆ ਬਾਈ ਕਹਿੰਦਾ ਨੀਲਾ।
ਪਿਆ ਬਾਈ।
ਹੋਰ ਬੜਾ ਸੋਹਣਾ ਬਾਣਾ, ਚੜ੍ਹਦੀ ਕਲਾ।
ਹੋਰ ਬਾਈ ਕੀ ਹਾਲ ਆ?
ਸੁੱਖ ਕਿਵੇਂ ਆ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਹਾਂ, ਕਿਰਪਾ ਵੀਰੇ, ਕਿਰਪਾ।
ਹਾਂ ਬਾਈ, ਕਰੀ ਜਾਂਦੇ ਹਾਂ ਬਾਈ ਘੋੜਿਆਂ ਦੀ ਤਿਆਰੀ।
ਹਾਂ, ਇਹ ਫਿਰ ਐ ਵੀ ਹੁਣ ਇੱਕ ਤਾਂ ਦਿਨ ਨੇ ਯਾਰ ਵਧੀਆ ਨੇ ਆਪਾਂ ਨੂੰ ਹਨਾ, ਵੀ ਸਵਾਰੀ ਕਰਨੀ ਜ਼ਰੂਰੀ ਆ।
ਹਾਂਜੀ ਹਾਂਜੀ ਬਾਈ, ਸਹੀ ਆ ਬਾਈ, ਸਹੀ ਹੈ ਸਹੀ ਆ ਬਾਈ।
ਤੇ
ਇਸ ਲਈ ਵੀ ਆਪਾਂ ਵੀ ਬਈ ਵੀਡੀਓ ਬਣਾਉਣਾ ਆ ਵੀ ਆਪਾਂ ਵੀ ਸਵਾਰੀ ਕਰਾਂਗੇ ਹਨਾ।
ਵਧੀਆ ਵਧੀਆ, ਕੋਈ ਗੱਲ ਨਹੀਂ ਆਪਾਂ।
ਤੇ ਬਾਈ ਹੁਣੀ ਵਧੀਆ ਟ੍ਰੇਨਿੰਗ ਵੀ ਦਿੰਦੇ ਹੋ ਨਾ ਬਾਈ ਤੁਸੀਂ?
ਹਾਂ, ਮੈਂ ਕਿਹਾ ਬਿਲਕੁਲ ਜੀ, ਹਾਂ
ਤੇ ਬਾਈ ਜਿਹਨੇ ਟ੍ਰੇਨਿੰਗ ਲੈਣੀ ਆ ਤਾਂ ਮੈਂ ਬਾਈ ਦਾ ਕੰਟੈਕਟ ਨੰਬਰ ਸ਼ੇਅਰ ਕਰੂੰਗਾ ਤੇ ਤੁਸੀਂ ਟ੍ਰੇਨਿੰਗ ਵੀ ਲੈ ਸਕਦੇ ਹੋ।
ਹਾਂ,
ਤੇ ਅੱਜ ਵੀਡੀਓ ਨਾਲ ਆਪਾਂ ਘੋੜਿਆਂ ਨਾਲ ਵੀਡੀਓ ਸ਼ੂਟ ਕਰਾਂਗੇ ਤੇ ਬਲੌਗ ਦੇਖੀ ਜਾਓ, ਅੱਜ ਪੂਰਾ ਘੈਂਟ ਬਲੌਗ ਬਣਾਉਣਾ ਆਪਾਂ।
ਬਿਲਕੁਲ ਬਿਲਕੁਲ।
ਹਾਂ ਬਾਈ,
ਸ਼ੂਟਿੰਗ ਚੱਲ ਰਹੀ ਆ।
ਹਾਂਜੀ, ਤੇ ਆਪਣੀ ਸ਼ੂਟਿੰਗ ਵੀ ਚੱਲੀ ਜਾਂਦੀ ਆ ਤੇ ਬਾਈ ਹੁਣੀ ਲਾਈਟਾਂ ਲੂਟਾਂ ਸੈੱਟ ਕਰੀ ਜਾਂਦੇ ਨੇ।
ਉਹ ਲਾਉਣੀ ਆ ਨਾਲ
ਆਹ ਸਮਾਨ ਲਿਆਂਦਾ ਤੇ ਆਹ ਬਰਸ਼ਾ ਬੁਰਸ਼ਾ ਤੇ ਆਪਣਾ
ਛਤਰੀ ਲਾਉਣ ਦੀ ਲੋੜ ਨਹੀਂ,
ਕਿਵੇਂ ਛਤਰੀ ਲਾਉਣੀ ਨੀ?
ਖੰਡਾ ਵੀ ਪਿਆ ਇੱਥੇ। ਆਹ ਖੰਡਾ ਹਰਮਨ ਲਵੇ ਆ ਤੇ ਖੰਡੇ ਨਾਲ ਵੀ ਆਪਾਂ ਸ਼ੂਟ ਕਰਾਂਗੇ ਤਕੜਾ ਜਿਹਾ, ਐਨ ਸਿਰਾ ਗੱਲਬਾਤ ਕਰਨੀ ਆ। ਤੇ ਆ ਮਣੀ ਤੇ ਆਪਣੀ ਵੀਡੀਓ ਸ਼ੂਟ ਕਰਦਾ ਹੁੰਦਾ ਤੇ ਇੱਕ ਮੁੰਡਾ ਹੋਰ ਆਉਂਦਾ ਆਪਣਾ ਫੋਟੋਗ੍ਰਾਫਰ ਤੇ ਕੈਮਰਾਮੈਨ, ਤੇ ਉਹ ਵੀ ਸ਼ੂਟ ਕਰੂਗਾ ਆਪਣਾ। ਤੇ ਨਾਲੇ ਫੋਨ 'ਚ ਕਰਾਂਗੇ ਆਪਾਂ ਸ਼ੂਟ ਤੇ ਨਾਲੇ ਆਪਾਂ ਕੈਮਰੇ 'ਚ ਕਰਾਂਗੇ। ਤੇ ਬਾਕੀ ਤਾਂ ਤੁਸੀਂ ਅੱਜ ਦਾ ਬਲੌਗ ਦੇਖੀ ਜਾਇਓ, ਐਨ ਸਿਰਾ ਗੱਲਬਾਤ ਕਰਨੀ ਆ ਆਪਾਂ। ਤੇ ਵਧੀਆ ਸਟੰਟ ਵੀ ਕਰਾਂਗੇ ਤੇ ਘੋੜੇ ਦੀ ਸਵਾਰੀ ਵੀ ਕਰਾਂਗੇ। ਕਹਿੰਦੇ ਘੋੜੇ ਦੀ ਸਵਾਰੀ ਕਰਨੀ ਜ਼ਰੂਰੀ ਆ ਕਿਉਂਕਿ ਸ਼ਹੀਦੀ ਦਿਨ ਚੱਲਦੇ ਨੇ, ਤੁਹਾਨੂੰ ਪਤਾ ਹਨਾ। ਵਾਰਮ ਅਪ ਹੋਈ ਹੈ ਫਿਰ ਅੱਜ ਹੋ ਕੇ ਤੁਹਾਨੂੰ ਦਿਖਾਵਾਂਗੇ।
ਹੂੰ,
ਵਧੀਆ ਮੂਡ
ਕਹਿੰਦੇ ਸਿਰਾ ਗੱਲਬਾਤ ਕਰਨੀ ਆ।
ਬਾਈ ਉਧਰ ਕਰੀ ਜਾਂਦਾ ਸਵਾਰੀ ਤਿਆਰ, ਦਿਖਾ ਦੇ ਬਾਈ ਨੂੰ।
ਫਿੱਟ ਹੋ ਰਹੇ ਨੇ।
ਮੇਰੇ ਕੋਲੇ ਆਹ ਦੇ ਪਿਆ ਕਢਾਈ ਵਾਲਾ।
ਹੈਗਾ ਬਈ। ਠੀਕ ਹੈ।
ਹਾਂ ਆ ਦੇ।
ਟਕਸਾਲਾ।
ਹਾਂ
ਕਹਿੰਦੇ ਕੈਮਰਾਮੈਨ ਕੀ ਕਰ ਰਿਹਾ? ਹੂੰ
ਕੈਮਰਾਮੈਨ ਤਾਂ ਇੱਧਰ ਤਿਆਰੀ ਕਰਦਾ ਅੰਦਰ ਲਾਈਟ ਲੂਟ ਦੀ,
ਹੂੰ
ਪੰਪ ਕਰ ਦੇਣਾ ਸਰੀਰ ਥੋੜਾ
ਹੂੰ।
ਕਰਕੇ ਸਾਹ ਲੈ ਟਾਈਮ ਟਾਈਮ ਚੜਿਆ ਤਕੜੀ ਦਾ ਮੇਰਾ ਲਾਈਟ
ਆ ਬਾਜੀ ਸੀ, ਚੱਲੀ ਨਹੀਂ,
ਚੱਲ ਵੀ ਆ ਨਹੀਂ ਚੱਲੀ।
ਚੱਲ ਪਿਆ।
ਛੱਡ ਦੇ। ਹਾਂ ਬਈ।
ਜਾਂ ਮਤਲਬ ਘੋੜੀਆਂ ਕੋਲੇ ਤੂੰ ਸੀਨ ਵਾਲਾ ਤੂੰ ਸਫਾਈ ਕਰਦਾ, ਮਾੜਾ ਖਾ ਕਰਦਾ ਘੋੜਿਆਂ ਕੋਲੇ ਜਿਵੇਂ, ਸਮਝ ਗਿਆ?
ਠੀਕ ਹੈ ਬਈ। ਬੜੀ
ਜੇ ਤੂੰ ਹੁਣ ਉਹ ਘੋੜੇ ਰੱਖਿਆ ਤੇਰੇ, ਤੂੰ ਘੋੜੇ ਸਫਾਈ ਕਰਦਾ ਗਾ, ਫਿਰ ਤੂੰ ਆ ਕੇ ਇੱਥੇ ਲਾ ਕੇ ਫਿਰ ਉਹ ਚੀਜ਼ ਕਰਦਾ ਗਾ, ਠੀਕ ਆ ਨਾ?
ਠੀਕ ਹੈ ਬਈ। ਠੀਕ ਹੈ ਬਈ। ਆਪਾਂ ਐਸੇ ਨਹੀਂ ਜਾਣਾ।
ਹਾਂ ਉਵੇਂ ਕਰਨਾ, ਮਤਲਬ ਆਪਣੇ ਵੱਲੋਂ ਤੁਹਾਨੂੰ ਦੱਸਦੇ ਇੰਪਰੂਵਮੈਂਟ ਕਰ ਸਕਦਾ, ਇੰਪਰੂਵਮੈਂਟ ਕਿਵੇਂ ਹੈ ਉਹ ਕਰ ਲਾ।
ਠੀਕ ਹੈ। ਠੀਕ ਠੀਕ ਹੈ।
ਹਾਂ ਐਸਾ ਲਾ ਲਾ, ਉਹ ਤੂੜੀ ਪਈ ਆ, ਆਹ ਰੱਖ ਲੈ ਇਹਦੇ ਵਿੱਚ,
ਲੈ ਵੀ ਸ਼ੂਟ ਲਈ ਤਿਆਰੀ ਆ ਹੁਣ, ਦੇਖੀ ਜਾਇਓ।
ਠੀਕ ਆ ਵੀ ਆਪਾਂ ਉਸ ਹਾਂ ਉਵੇਂ ਜਿਵੇਂ ਹੁਣ ਉਹਨੂੰ ਬਾਅਦ ਤੂੰ ਘੋੜੀਆਂ ਕੋਲੇ ਜਾਣਾ ਗਾ, ਘੋੜੀਆਂ ਦਾ ਮਾਰਨਾ, ਸਫਾਈ ਕਰਨੀ, ਆਪਾਂ ਉਹ ਕਰਨਾ ਗਾ, ਠੀਕ ਆ ਨਾ?
ਤੇ ਬਾਈ ਨੇ ਆਪਾਂ ਨੂੰ ਤਿਆਰ ਕਰਤਾ, ਐਨ ਸਿਰਾ ਗੱਲਬਾਤ ਹੋ ਗਈ। ਹਾਂ ਬਈ।
ਉਹ ਥਾਪੀ ਦੇ ਕੇ ਇੱਦਾਂ ਕਰਕੇ ਫਿਰ ਤੂੰ ਇੱਧਰ ਆਉਣਾ, ਫਿਰ ਧਰ ਕੇ ਫਿਰ ਤੂੰ ਉਹ ਕਰਨਾ ਗਾ, ਐਵੇਂ ਇੰਪਰੂਵਮੈਂਟ ਹੋ ਜੂਗੀ ਹੋਰ ਥੋੜ੍ਹੀ ਜਿਹੀ।
ਠੀਕ ਹੈ।
ਠੀਕ ਹੈ। ਅੱਜ ਤਾਂ ਉੱਥੇ ਤੁਹਾਡੇ ਉੱਥੇ ਵੀ ਗਏ ਆ ਕਿਤੇ ਕੋਲ ਉਹ ਉਹਨਾਂ ਦੇ ਮਾਵੀ ਵਾਲੇ ਕੋਠੀ 'ਚ ਵੀ, ਹਾਂ ਗੇੜਾ ਮਾਰ ਕੇ ਆਏ ਉਹਨਾਂ ਦੇ।
ਕਿੱਥੇ ਬਈ? ਅੱਛਾ ਅੱਛਾ। ਹਾਂ ਗਏ ਸੀ, ਗਏ ਸੀ ਹਾਂ।
ਹਾਂ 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 ਮੈਂ ਦੇਖਾ ਫਿਰ ਇਹ ਉਹਨਾਂ ਦੇ ਚਲੇ ਗਏ ਜਵੰਦਿਆਂ ਦੇ, ਜਵੰਦੇ ਨੇ ਘੋੜੀ ਰੱਖੀ ਆ ਨਾ, ਉਹ ਕੱਢਦੇ ਨਹੀਂ ਕੁੱਤੇ ਵਾਲੇ,
ਮੈਨੂੰ ਜਦੋਂ ਤੈਨੂੰ ਪਤਾ ਹੋਇਆ ਮੈਂ ਫਿਰ ਆ ਜਾਂਦਾ ਉੱਥੇ। ਮੇਰੇ ਕੋਲ ਨੰਬਰ ਨਹੀਂ ਹੈਗਾ ਤੁਹਾਡਾ। ਹਾਂ।
ਹਾਂਜੀ ਹਾਂਜੀ।
ਹੂੰ।
ਉਹਦਾ ਬਸ਼ੇਰਾ ਬਹੁਤ ਸੋਹਣਾ ਨੀਲਾ ਉਹਨਾਂ ਦੇ, ਬਸ਼ੇਰੇ ਘੋੜੀ ਕੱਢਦੇ ਨੇ ਕਿ ਬਿਮਾਰ ਕਰੀ ਪਈ ਉਹਨਾਂ ਨੇ ਕੁੜੀ ਨੇ।
ਹਾਂ। ਹੂੰ।
ਉਹਦੇ ਜਿਹੜੇ ਉਹਨਾਂ ਦੇ ਫੋਲੋਅਰਸ ਨੇ ਉਹ ਤੈਨੂੰ ਵੀ ਦੇਖਦੇ ਨੇ, ਫਿਰ ਉਹ ਤਾਂ ਇਹ ਜਦੋਂ ਆਪਾਂ ਐਂ ਮਿਲ ਕੇ ਚੱਲਾਂਗੇ ਟੀਮ ਬਣ ਜੂਗੀ।
ਹਾਂ।
ਹੁਣ ਵੀ ਸਾਡੇ ਕੋਲ ਆ ਗਏ, ਸਾਨੂੰ ਵੀ ਕੀ ਆ ਵੀ ਆਪਣਾ ਕੰਮ ਚੱਲ ਜੂਗਾ, ਆਪਣਾ ਕੰਮ ਚੱਲ ਜੂਗਾ।
ਯਾਰ ਉਹ ਬਾਈ ਉਹਨਾਂ ਕੋਲ ਚੱਲਦੇ।
ਹੁਣ ਆਪਣੇ ਕੰਮ ਕੇ ਵੀ ਹੁਣ ਵੀ ਸਾਡੇ ਕੋਲ ਆਊਗਾ।
ਤੇ ਸਮਾਨ ਸਮੂਨ ਐਨ ਰੈਡੀ ਹੋਈ ਜਾਂਦਾ ਆਪਣਾ।
ਮਾੜੀ ਚੱਲ ਆਈਵਾ।
ਹਾਂ ਹਾਂ ਬਈ, ਬਹੁਤ ਆ।
ਹੂੰ।
ਤੇ ਹਾਂਜੀ ਬਈ, ਹੁਣ ਆਪਾਂ ਨੂੰ ਬਾਈ ਚੜਨ ਦਾ ਤਰੀਕਾ ਦੱਸੂ ਵੀ ਘੋੜੀ ਤੇ ਕਿਵੇਂ ਚੜਨਾ ਆਪਾਂ ਨੇ ਨਾ, ਤੇ ਉਹ ਤਰੀਕਾ ਦੱਸੂ।
ਹਾਂ ਠੀਕ ਹੈ ਨਾ।
ਹਾਂ ਬਾਈ।
ਪਹਿਲਾਂ ਤਾਂ ਆਪਾਂ ਘੋੜੀ ਨੂੰ ਸ਼ਾਂਤ ਕਰ ਲੈਣਾ, ਠੀਕ ਹੈ ਨਾ, ਵੀ ਹਿੱਲ ਜੁਲ ਨਾ ਕਰੇ।
ਹਾਂ ਬਾਈ।
ਜਦੋਂ ਨੇੜੇ ਜਾਏਗਾ ਘੋੜੀ ਨੂੰ ਪਤਾ ਲੱਗ ਜੂ ਹੁਣ ਮੇਰੇ ਉੱਤੇ ਚੜੂਗਾ।
ਹਾਂਜੀ ਹਾਂਜੀ ਬਾਈ।
ਘੋੜਾ ਕੋਈ ਵੀ ਆ ਉਹ ਦੂਰ ਰੱਖੋ।
ਹੂੰ।
ਪਹਿਲਾਂ ਤਾਂ ਉਹਨੂੰ ਆਹ ਲਗਾਮ ਨੂੰ ਸੈੱਟ ਕਰ ਲੈਣਾ, ਠੀਕ ਹੈ ਨਾ। ਜਿਵੇਂ ਹੁਣ ਆਪਣੀ ਆਹ ਲਗਾਮ ਆ, ਇਹ ਪਹਿਲਾਂ ਉਧਰੋਂ ਜਾ ਕੇ ਨਹੀਂ ਬਸ ਲੱਗ ਗਿਆ ਨਾ ਪਤਾ ਇਹਨੂੰ।
ਹਾਂਜੀ ਹਾਂਜੀ ਬਾਈ।
ਇਹਦੇ ਵਿੱਚ ਆਹ ਪੈਰ ਇੱਥੇ ਪਾਉਣਾ ਹੁੰਦਾ ਇੱਦਾਂ।
ਠੀਕ ਹੈ।
ਜੇ ਤੂੰ ਉਧਰ ਨੂੰ ਜਾਏਗਾ ਕਈ ਵਾਰੀ ਘੋੜੇ ਹੁੰਦੇ ਨੇ ਉਹ ਲੱਤ ਮਾਰ ਦਿੰਦੇ ਹੁੰਦੇ ਆ, ਸਮਝ ਗਿਆ?
ਖੱਬਾ ਪੈਰ ਪਾਉਣਾ, ਖੱਬਾ। ਹਾਂ ਬਾਈ।
ਉਧਰ ਨੂੰ ਨਹੀਂ ਆਉਣਾ, ਇੱਥੋਂ ਚੜ੍ਹਨਾ ਘੋੜੀ ਦੇ ਇੱਥੇ ਬਸ ਪਰੀ ਆ ਦੇ ਹੁਣ ਇਹਨੂੰ ਆਇਆ ਆ ਗਿਆ, ਪੈ ਗਿਆ ਨਾ ਪੈਰ, ਇਹਦੇ ਪੈਰ ਪਾ ਕੇ ਇੱਕ ਹੱਥ ਇੱਥੇ ਪਾਉਣਾ।
ਠੀਕ ਹੈ ਬਾਈ। ਹਾਂ ਬਈ।
ਮੇਰਾ ਵਜਨ ਵੱਧ ਆ, ਇਹ ਕਾਠੀ ਥੱਲੇ ਇੱਧਰ ਨੂੰ ਹੋ ਸਕਦੀ ਹੈ।
ਠੀਕ ਆ। ਹਾਂ।
ਹੋਣਾ ਚਾਹੀਦਾ ਆ, ਇਦਾਂ ਹੱਥ ਰੱਖਣੇ ਹੁੰਦੇ ਆ, ਠੀਕ ਹੈ ਨਾ?
ਹਾਂਜੀ ਵੀਰੇ, ਹਾਂ ਹਾਂ।
ਜਦੋਂ ਤੁਸੀਂ ਇੱਕ ਹੱਥ, ਜਦੋਂ ਇੱਕ ਹੱਥ ਰੱਖਣਾ ਸੁੱਕੇ, ਉਦੋਂ ਐ ਰੱਖਣੇ ਹੱਥ, ਠੀਕ ਹੈ ਨਾ?
ਹਾਂ ਬਈ। ਠੀਕ ਆ, ਫਲਿੱਪ ਵਾਲਾ ਲੈਣਾ, ਫਲਿੱਪ ਵਾਲਾ, ਫਲਿੱਪ ਵਾਲਾ ਸ਼ਾਟ ਲੈਣਾ।
ਠੀਕ ਹੈ ਨਾ? ਇਹ ਨਾ ਜਦੋਂ ਇੱਧਰ ਨੂੰ ਕਹੇਗਾ ਇਹ ਨਾ ਲਗਾਮ ਆ, ਇਹ ਨਾ ਲਗਾਮਾਂ।
ਠੀਕ ਆ, ਠੀਕ ਆ ਬਈ।
ਆ ਦੇ, ਠੀਕ ਹੈ ਨਾ?
ਇਹ ਰੁਕ ਵੀ ਜਾਂਦੇ ਆ ਨਾ ਵੀਰੇ ਇਹਦੇ ਨਾਲ।
ਬਸ ਆ ਦੇ ਹੁਣ ਦੇਖੀ ਹੁਣ।
ਹਾਂ
ਹਾਂ।
ਚੱਲ ਪੁੱਤ। ਹਾਂ, ਮਾੜੇ ਦੇ ਨਾਲ ਕਰ ਲੈਂਦੇ ਹੁੰਦੇ ਆ।
ਹੂੰ। ਹਾਂ ਹਾਂ, ਮਾੜਾ ਕਰ।
ਉਹ ਥੋੜਾ ਹੋਰ ਹੁੰਦਾ ਹੈ, ਤੁਹਾਨੂੰ ਹਿਸਾਬ ਨਹੀਂ ਹੈਗਾ। ਉਹਦੇ ਅੱਡੀ ਦਾ ਚੱਪਣੀ ਦਾ ਜ਼ੋਰ ਬੜਾ ਲੱਗਦਾ ਹੁੰਦਾ।
ਠੀਕ ਆ, ਠੀਕ ਆ। ਠੀਕ ਆ ਬਈ, ਐ ਮਾੜਾ ਮਾੜਾ।
ਹਾਂ, ਆਹ ਦੇਖ ਹੁਣ ਜਿਵੇਂ ਖੜਾ ਹੁੰਦਾ ਮੈਂ, ਦੇਖ ਇਹ ਬੈਲੈਂਸ ਆ, ਠੀਕ ਆ ਨਾ?
ਹਾਂ, ਠੀਕ ਹੈ, ਠੀਕ ਆ ਬਈ।
ਇਹ ਇਹੀ ਇਹਦੇ ਲਗਾਮ ਦੀ ਬਾਹਲੀ ਲੋੜ ਨਹੀਂ ਪੈਂਦੀ ਹੁੰਦੀ, ਮੇਨ ਚੀਜ਼ ਇਹੀ ਆ ਬੈਲੈਂਸ, ਸਮਝ ਗਿਆ?
ਹੂੰ
ਉਹ ਜਿਹੜੇ ਹੁੰਦੇ ਆ, ਜਿਹੜੇ ਭਜਾਉਂਦੇ ਹੁੰਦੇ ਆ, ਉਹ ਇੱਥੇ ਤੱਕ ਚੱਕ ਚੱਕ ਦਿੰਦੇ ਆ ਰਕਾਬਾਂ। ਜਿਹੜੇ ਭਜਾਉਣ ਦੇ ਆ, ਦੁਬਈ 'ਚ ਭਜਾਉਂਦੇ ਨੇ ਜੌਕੀ ਰਾਈਡਰ ਜਿਹੜੇ ਹੁੰਦੇ ਆ, ਉਹ ਇੱਥੇ ਤੱਕ ਹੁੰਦੇ ਆ।
ਹੂੰ। ਠੀਕ।
ਮੇਨ ਚੀਜ਼ ਸਾਡਾ ਬੈਲੈਂਸ ਹੈ, ਇਹਨੇ ਕੰਮ ਕਰਨਾ।
ਠੀਕ ਆ ਬਈ।
ਲਗਾਮ ਦੀ ਤਾਂ ਉਹਨੂੰ ਲੋੜ ਨਹੀਂ ਪੈਂਦੀ, ਲਗਾਮ ਤਾਂ ਉਹਨੂੰ ਸਭ ਦੁੱਖ ਜੇ ਆਪਾਂ ਬਾਹਲੀ ਖਿੱਚੀ ਜਾਂਦੇ ਹਾਂ, ਐਂ ਕਰੀ ਜਾਂਦੇ ਨੇ, ਇਹ ਨਹੀਂ ਕਰਨਾ ਚਾਹੀਦਾ। ਲੋਕ ਹੀ ਤੇ ਨਾ ਐਂ ਕਰੀ ਜਾਂਦੇ ਹੁੰਦੇ ਆ, ਉਹ ਮਾੜਾ ਗਾ।
ਠੀਕ ਹੈ।
ਇਹਨੂੰ ਕੀ ਪਤਾ ਲੱਗੇ ਜੇ ਘੋੜੇ ਨੂੰ ਵੀ ਲਗਾਮ ਹੈ। ਹਾਂ, ਲੈ ਚੱਲਦੇ ਬਸ ਆਪਾਂ ਇਹਨਾਂ ਦੇ ਇੱਕ ਫਲਿੱਪਾਂ ਕਰਨੀਆਂ ਨੇ ਬਸ, ਹੋਕੀ ਦਾ ਬਾਕੀ ਤਾਂ ਹੋ ਗਿਆ।
ਬਾਹਰ ਹੀ ਲੈ ਕੇ ਜਾਣੇ। ਹਾਂ ਬਈ, ਉੱਥੇ ਇੱਕ ਦੋ ਸ਼ੂਟ ਕਰਨਾ, ਫਲਿੱਪਾਂ ਫਲੁੱਪਾਂ ਮਾਰਨੀਆਂ।
ਜਦੋਂ ਤੂੰ ਬਹਿਣਾ ਕਾ ਉਦੋਂ ਬਾਅਦ ਆ ਦੇ ਇੱਕ ਹੱਥ ਤੇ ਐਂ ਲਾ ਲੈਣਾ, ਠੀਕ ਹੈ ਨਾ?
ਠੀਕ ਆ ਬਈ।
ਨਾ ਬਾਹਲੀ ਢਿੱਲੀ, ਨਾ ਬਾਹਲੀ ਟਾਈਟ, ਇਹਦਾ ਹਿਸਾਬ ਰੱਖਣਾ ਵੀ ਉਸ ਹਿਸਾਬ ਨਾਲ ਹੈ।
ਹੂੰ, ਠੀਕ ਆ ਬਈ। ਮੈਂ ਜਦੋਂ ਭਜਾਉਣੀ ਆ ਉਦੋਂ, ਜਦੋਂ ਮਾੜੀ ਭਜਾਉਣੀ ਆ।
ਉਦੋਂ ਬਸ ਇਹ ਆਡੀ ਲਾਣੀ ਇਹਦੇ ਆ ਦੇ, ਠੀਕ ਹੈ ਨਾ?
ਹਾਂ, ਠੀਕ ਆ, ਠੀਕ ਆ। ਜਦੋਂ ਰੋਕਣੀ ਆ।
ਰੋਕਣੇ ਬਸ ਇਹਨੂੰ ਐ ਲਗਾਮ ਨੂੰ ਐ ਖਿੱਚ ਲੈਣਾ।
ਬਸ ਠੀਕ ਆ, ਬਾਹਲੀ ਨਹੀਂ ਖਿੱਚਣੀ।
ਆ ਘੁੱਟ ਲੈਣੀ ਆ, ਆ ਦੇ, ਹਾਂ ਘੁੱਟ ਲੈਣਾ।
ਠੀਕ ਆ, ਆਹ ਕੱਟ ਲੈਣਾ ਮਾੜਾ ਜਿਹਾ, ਨਾਲ ਲਾ ਲੈਣਾ ਗੱਡੇ।
ਹਾਂ, ਇਹਦਾ ਤੇਰਾ ਬੈਲੈਂਸ ਬੈਠਣਾ ਬਿਲਕੁਲ ਐਲੀਗੈਂਟ ਆ,
ਹਾਂ, ਠੀਕ ਆ, ਠੀਕ ਆ, ਠੀਕ।
ਮੈਂ ਵੀਰੇ ਸੁੱਖੇ ਦੇ।
ਹਾਂ ਬਈ, ਤੇ ਸਾਰੇ ਆਪਣੇ ਭਰਾ ਪਹੁੰਚੇ ਹੋਏ ਨੇ, ਸ਼ੂਟ ਚੱਲੀ ਜਾਂਦਾ ਐਨ।
ਫੁੱਲ ਚੜ੍ਹਦੀ ਕਲਾ। ਹਾਂ, ਵਾਹ ਦੇ ਬਰਛੇ ਵਾਲਾ
ਪੂਰਾ ਬਲੌਗ ਦੇਖਿਓ, ਬਾਈ ਤੁਹਾਨੂੰ ਸਾਰੇ ਤਰੀਕੇ ਦੱਸੂਗਾ ਵੀ ਕਿਵੇਂ ਘੋੜੀ ਤੇ ਬੈਠਣਾ ਹਨਾ ਆਪਾਂ ਨੇ, ਕਿੱਦਾਂ ਸਵਾਰੀ ਕਰਨੀ ਆ, ਤੇ ਬਹੁਤ ਗੱਲਾਂ ਆਪਾਂ ਨੂੰ ਦੱਸੂਗਾ ਤੇ ਬਹੁਤ ਗੱਲਾਂ ਅੱਜ ਸਿੱਖਣ ਨੂੰ ਵੀ ਮਿਲਣਗੀਆਂ ਆਪਾਂ ਨੂੰ।
ਹਾਂ ਬਿਲਕੁਲ, ਬਹੁਤ ਸਵਾਰੀ ਦਾ ਤਾਂ ਹੀ ਆ।
ਪੂਰਾ ਬਲੌਗ ਦੇਖੀ ਜਾਇਓ ਤੇ ਜੁੜੇ ਰਹੋ ਮੇਰਾ ਵੀ, ਠੀਕ ਆ?
ਕਾਲੂ ਨੂੰ ਪੁੱਛ ਲੈ, ਕਾਲੂ ਸਾਡੇ ਕੋਲ ਤਿੰਨ, ਕਾਲੂ ਨੂੰ ਬਸ ਐਕਸਪੀਰੀਅੰਸ ਆ ਸੁੱਖ।
ਹੈ ਬਾਈ।
ਕਾਲੂ ਸਾਡੇ ਕੋਲ 3 ਦਿਨ ਪਹਿਲਾਂ ਆਈ। ਕਾਲੂ ਕਿਵੇਂ ਲੱਗਦਾ ਤੂੰ 3 ਦਿਨ ਪਹਿਲਾਂ ਆਇਆ ਸੀਗਾ
ਹਾਂ ਬਾਈ, ਕਾਲੂ ਕਿਵੇਂ ਫੀਲਿੰਗ ਆ ਬਾਈ ਕਾਲੇ?
ਬਾਈ ਨਜ਼ਾਰਾ ਪੂਰਾ ਦੇਖੀ ਤੂੰ ਸੁੱਖ।
ਦੇਖੀ ਜਾਓ,
ਤੂੰ ਦੋ ਕੁ ਦਿਨ ਆਈ, ਫਿਰ ਤੀਜੇ ਦਿਨ ਨੂੰ ਆਪ ਹੀ ਭਜਾਵੇਂਗਾ।
ਤੇ ਪਹਿਲੇ ਦਿਨ ਇਹ ਹੌਲੀ ਹੌਲੀ ਅੱਜ 3 ਤੋਂ 4 ਦਿਨ ਹੋ ਗਏ ਇਹਨੂੰ ਸਵਾਰੀ ਕਰਦੇ ਨੂੰ, ਵਧੀਆ ਹੋ ਗਿਆ, ਇੰਪਰੂਵ ਹੋ ਗਿਆ।
ਠੀਕ ਆ, ਦੇਖੀ ਜਾਓ ਬਈ ਪੂਰਾ ਬਲੌਗ, ਐਨ ਸਿਰਾ ਗੱਲਬਾਤ ਕਰਨੀ ਆ
ਪੰਜਵਾਂ।
ਅੱਜ ਪੰਜਵਾਂ ਦਿਨ ਆ, ਦੇਖ ਲੈ ਕੰਟੀਨਿਊਸਲੀ ਆ ਰਿਹਾ ਹੈਗਾ ਇਹ।
ਆਪਾਂ। ਹਾਂ ਹਾਂ
ਭਾਨੂ ਮਾਡਲ ਹੁਣ ਭਾਨੂ
ਹਾਂ ਵੀ ਮੁੰਡਿਆ, ਤਿਆਰੀ ਆ?
ਹਾਂ ਹਾਂ ਬਾਈ, ਸ਼ੁਰੂ ਹੀ ਜਾਣਾ ਖੇਤਾਂ 'ਚ ਬਾਈ।
ਬਸ ਠੀਕ ਆ, ਓਕੇ, ਚੜ੍ਹਦੀ ਕਲਾ ਪੂਰੀ। ਬਸ ਹੁਣ ਤੇਰਾ ਸ਼ੂਟ ਕਰਨਾ ਖੇਤ ਦੇ ਵਿੱਚ।
ਮਗਰ ਬਾਈ, ਤੂੰ ਮਗਰ ਹੋ ਜੀ।
ਗਾੜ ਤੇ ਹੈ ਵੀਰੇ।
ਹਾਂਜੀ ਵੀਰੇ, ਆ ਜਾਓ।
ਹੁਣ ਮੈਂ ਲਾਉਣ ਲੱਗਾ ਸ਼ਾਟ ਉਧਰ ਨੂੰ ਦੇਖੀ ਪਰੇ ਨੂੰ ਜਿੱਧਰ ਬਾਈ ਫੋਨ ਤੇ ਫੋਟੋ ਖਿੱਚਦਾ।
ਰਿਜ਼ਲਟ ਦਿਖਾ ਦੇ ਬਈ।
ਦੇਖਿਓ ਕਾਲੇ ਨੂੰ ਫੋਨ ਲੱਗਿਆ ਨਹੀਂ ਲੱਗ ਵੀਰੇ ਇੱਧਰ?
ਕਾਲੇ ਨੂੰ ਬੰਦ ਆਈ, ਉਹ ਘਰੇ ਰੱਖ ਗਿਆ ਫੋਨ ਉਹਦੇ ਘਰ ਵਾਲੀ ਦਾ।
ਓਕੇ, ਠੀਕ ਆ, ਚਲੋ ਓਕੇ ਓਕੇ।
ਉਹਨੇ ਬੰਦ ਕਰ।
ਕਿੰਨਾ ਟਾਈਮ? ਤੇ ਮੈਂ ਛੱਡ ਕੇ ਆਉਣਾ ਬਾਈ ਨੂੰ। ਆ ਜਾ ਭਲਵਾਨੋ, ਇੱਕ ਜਣਾ ਫੜੋ ਇੱਧਰ ਕਾਲੂ ਨੂੰ।
ਭਜਾ ਲਿਆ ਥੋੜੀ। ਗੱਲ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਆਪਾਂ ਬਾਈ ਕੋਲ ਆਏ ਸੀਗੇ ਤੇ ਅਸੀਂ ਸਾਰੇ ਭਰਾਵਾਂ ਨੇ ਸ਼ੂਟ ਮਿਲ ਕੇ ਕੀਤਾ ਤੇ ਬਾਈ ਨੇ ਹਨਾ ਐਨ ਸਿਰਾ ਗੱਲ ਵੀ ਕੀਤੀ ਤੇ ਬਾਈ ਤੋਂ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ, ਯਾਨੀ ਕਿ ਅਸੀਂ ਬਹੁਤ ਚੀਜ਼ਾਂ ਸਿੱਖੀਆਂ ਬਾਈ ਤੋਂ ਵੀ ਕਿਵੇਂ ਹਨਾ ਘੋੜੀਆਂ ਦੀ ਟ੍ਰੇਨਿੰਗ ਲੈਣੀ ਆ। ਤੇ ਬਾਕੀ ਬਾਈ ਤੁਹਾਨੂੰ ਦੱਸ ਹੀ ਦੇਣਗੇ, ਦੱਸਿਓ ਬਾਈ ਮਾੜਾ ਜਿਹਾ।
ਹਾਂ ਵੀਰੇ, ਜਿਵੇਂ ਹੁਣ ਆਪਾਂ ਇਹਦੇ ਵਿੱਚ ਹੈ ਵੀ ਆਪਾਂ ਪ੍ਰੋਫੈਸ਼ਨਲ ਟ੍ਰੇਨ ਹੈਗੇ, ਕਿਸੇ ਬੰਦੇ ਨੇ ਬਾਈ ਹੁਣੀ ਆਏ ਆਪਾਂ ਕੋਲ ਸ਼ੂਟ ਕਰਨਾ, ਪਹਿਲਾਂ ਵੀ ਵੀਰ ਆਉਂਦੇ ਰਹੇ ਨੇ ਤੇ ਬਹੁਤ ਵਧੀਆ ਇਹਨਾਂ ਦਾ। ਤੇ ਆਪਾਂ ਕਹਿੰਦੇ ਕਿਸੇ ਨੇ ਸਿੱਖਣਾ ਹੋਵੇ ਤਾਂ ਸਾਡੇ ਕੋਲ ਛਾਪੇ ਪਿੰਡ ਆ ਜਾ ਕਰੋ। ਤੇ ਹਰਪ੍ਰੀਤ ਸਿੰਘ ਦਿਓਲ ਜਿਹੜੇ ਓਨਰ ਨੇ ਇਹਨਾਂ ਘੋੜੀਆਂ ਦੇ, ਸਾਡੇ ਕੋਲ ਦੋ ਘੋੜੀਆਂ ਕਿਸੇ ਨੇ ਵੀਰ ਨੇ ਸਿੱਖਣੀਆਂ। ਬਾਕੀ ਤੁਹਾਡਾ ਤਜਰਬਾ ਕਿਵੇਂ ਰਿਹਾ ਵੀਰੇ?
ਬਹੁਤ ਵਧੀਆ ਰਿਹਾ ਬਾਈ।
ਠੀਕ ਹੈ ਨਾ, ਪਹਿਲੇ ਦਿਨ ਕਾਫੀ ਚੀਜ਼ਾਂ ਸਾਡੇ ਕੋਲ ਇੱਕ ਵੀਰ ਪਹਿਲਾਂ ਆਏ ਸੀਗੇ 3-4 ਦਿਨ ਪਹਿਲਾਂ।
ਹਾਂ ਬਾਈ, ਬਹੁਤ ਕੁਝ ਸਿੱਖਿਆ ਬਾਈ ਅੱਜ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਤੇ ਬਾਈ ਦਾ ਤਜਰਬਾ ਬਹੁਤ ਵਧੀਆ ਲੱਗਿਆ ਬਾਈ, ਐਨ ਸਿਰਾ ਗੱਲਬਾਤ ਆ।
ਬਸ ਪੁੱਤ ਬਸ।
ਤੇ ਬਾਕੀ ਆਪਣੇ ਭਰਾ ਸਾਰੇ ਸ਼ੂਟ ਕਰੀ ਜਾਂਦੇ ਨੇ, ਦਿਖਾ ਦੇ। ਤੇ ਸਾਰੇ ਨਵੇਂ ਮੁੰਡੇ ਨੇ, ਜਾਣੀ ਕਿ ਕਿਸੇ ਨੇ ਵੀ ਘੋੜਸਵਾਰੀ ਕੀਤੀ ਨਹੀਂ ਹੋਈ। ਤੇ ਕਾਲੇ ਨੇ ਤਾਂ ਬਾਈ ਨੇ ਸਿੱਖ ਗਿਆ, ਇਹਦਾ ਤਾਂ ਤਜਰਬਾ ਪੂਰਾ ਹੈਗਾ ਆਪਣੇ ਭਰਾ ਦਾ।
ਹਾਂ, ਕਾਲੇ ਨੂੰ ਤਾਂ
ਮੈਨੂੰ ਤਾਂ 5-6 ਦਿਨ ਹੋਏ ਯਾਰ।
ਤੇ ਬਾਕੀ ਆਪਾਂ ਬਾਈ ਤੋਂ
ਹਾਂ
ਬਾਬੇ ਦੀ
ਸਿੱਖਾਂਗੇ।
ਪੁੱਛ ਲਾ।
ਮਿਹਰਬਾਨੀ, 5-6 ਦਿਨ ਹੋਏ।
ਹਾਂ, ਕਾਲੇ ਨੂੰ ਹੁਣ ਸਾਡੇ ਕੋਲ ਇੰਪਰੂਵ ਹੋਈ ਜਾਂਦਾ ਹੌਲੀ ਹੌਲੀ, ਆਪਾਂ ਦੱਸਦੇ ਆ ਇਹਨੂੰ ਜਿਹੜੇ ਨੁਕਤੇ ਨੇ।
ਆਹ ਮੁੰਡਾ ਆਪਣਾ ਬਾਈ ਪਨੋਰੀ ਤੋਂ, ਕਾਲਾ ਪਨੋਰੀ ਆਪਣਾ ਭਰਾ ਹੀ ਆ, ਮੰਨ ਕੇ ਇਹਨੂੰ ਦੱਸ ਹੀ ਦਊਗਾ ਸਾਨੂੰ ਵੀ ਕਿਵੇਂ ਦਾ ਫੀਲ ਹੋਇਆ। ਕਾਲੇ, ਨਜ਼ਾਰਾ ਆ ਗਿਆ ਨਾ?
ਬਹੁਤ ਨਜ਼ਾਰਾ ਆਇਆ।
ਹੂੰ
ਬਾਬਾ ਠੀਕ ਆ। ਪਹਿਲੇ ਦਿਨ ਕਿਵੇਂ ਸੀ ਤੁਹਾਡੀ ਰਿਐਕਸ਼ਨ ਤੁਹਾਡਾ ਪਹਿਲੇ ਦਿਨ?
ਪਹਿਲਾਂ ਤਾਂ ਮੈਨੂੰ ਡਰ ਹੀ ਬੜਾ ਲੱਗਿਆ, ਦੂਏ ਦਿਨ ਫਿਰ ਮੇਰਾ ਹੌਸਲਾ ਪਿਆ, ਫਿਰ ਮੈਂ ਭਜਾਈ ਪੂਰੀ,
ਹਾਂ,
ਹਾਂ,
ਫਿਰ ਨਜ਼ਾਰਾ ਮੈਨੂੰ ਤਾਂ।
ਆਪਾਂ ਨੁਕਤੇ ਦੱਸ ਰਹੇ ਆ ਸਾਰੇ ਵੀ ਕਿਵੇਂ ਬੈਠਣਾ ਕਿੱਦਾਂ,
ਸਾਰੇ ਨੁਕਤੇ ਦੱਸਦਾ ਬਾਈ।
ਮਾਡਲ ਆ ਇਹ, ਮਾਡਲ ਬੰਦਾ ਇਹ ਮਾਡਲ ਆ।
ਫਰੰਟ ਕਿਵੇਂ ਕਰਨੀ ਆ, ਕੈਂਟਰ ਕਿਵੇਂ ਕਰਨੀ ਆ, ਸਪੱਟਾ ਕਿਵੇਂ ਭਜਾਉਣਾਗਾ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਦੱਸਾਂਗੇ ਆਪਾਂ, ਬਰੀਕੀ ਚੀਜ਼ਾਂ ਹੁੰਦੀਆਂ ਜਿਹੜੀਆਂ।
ਹੂੰ ਹੂੰ ਹਾਂ ਬਾਈ,
ਤੁਸੀਂ ਕੋਈ ਵੀ ਬੰਦਾ ਸਿੱਖੇ, ਸਵਾਰੀ ਦਾ ਆਨੰਦ ਬੜਾ ਇਹਦਾ ਲਵੋ।
ਸਹੀ ਹੈ, ਸਹੀ ਹੈ ਬਾਈ।
ਬਾਕੀ ਮਿਲਦੇ ਰਹਾਂਗੇ, ਕੋਈ ਨਹੀਂ।
ਜੇ ਦੋ ਚਾਰ ਵਾਰੀ ਆਇਆ ਸੁੱਖ ਤੂੰ।
ਕੋਈ ਗੱਲ ਨਹੀਂ ਬਈ, ਮਿਲਦੇ ਆ ਅਗਲੇ ਬਲੌਗ 'ਚ। ਜੇ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਆਪਣੇ YouTube channel ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ ਸਬਸਕ੍ਰਾਈਬ ਕਰ ਦਿਓ।
Thank.
ਧੰਨਵਾਦ।